ਹਾਂਜੀ, ਅੱਜ ਆਪਾਂ ਆਪਣੀ ਬਾਹਾਂ ਦੀ ਕਟਿੰਗ ਬਾਰੇ ਸਿੱਖਾਂਗੇ। ਇਹ ਰਿਵਰਸੀਬਲ ਟੇਪ ਆ ਤੇ ਇਹਦੇ ਨਾਲ ਮੈਂ ਆਪਣੀ ਬਾਂਹ ਦੇ ਉੱਪਰ ਲਾਈਨਿੰਗ ਨੂੰ ਜੜ ਲਿਆ, ਥੋੜਾ ਗੈਪ ਰੱਖ ਕੇ ਜੜਿਆ ਮੈਂ। ਆ ਦੇਖੋ ਪ੍ਰੈਸ ਨਾਲ, ਇਹ ਆ ਦੇਖੋ, ਇਹਨਾਂ ਨਾਲ ਨਾ ਫਿਰ ਲਾਈਨਿੰਗ ਇੱਧਰ ਉੱਧਰ ਨਹੀਂ ਹੁੰਦੀ। ਤੇ ਇਹ ਆਪਾਂ ਬਾਹਾਂ ਦਾ ਕੱਪੜਾ ਲਿਆ ਹੈਗਾ ਤੇ ਇਹਦੀ ਲੈਂਥ ਆਪਾਂ ਲਈ ਹੈਗੀ ਅਠਾਰਾਂ ਇੰਚ ਬਾਂਹ ਦੀ ਆਪਾਂ ਲੈਂਥ ਲੈ ਲਈ ਹੈ। ਤੇ ਇੱਥੋਂ ਆਪਾਂ ਸਾਢੇ ਤਿੰਨ ਇੰਚ ਤੇ ਆਪਾਂ ਇਹਦੀ ਕਾਟ ਪਾਵਾਂਗੇ। ਸਾਢੇ ਤਿੰਨ ਤੇ ਆਪਾਂ ਨਿਸ਼ਾਨੀ ਲਗਾ ਲਈ ਤੇ ਮੋਢਾ ਆਪਣਾ ਤਿਆਰ ਹੈਗਾ ਸਾਢੇ ਨੌ ਇੰਚ ਤੇ ਸਾਢੇ ਨੌ ਇੰਚ ਤੱਕ ਆਪਾਂ ਨਿਸ਼ਾਨ ਲਗਾ ਲਵਾਂਗੇ। ਤੇ ਇੱਥੋਂ ਆਪਾਂ ਇੱਦਾਂ ਢਾਈ ਇੰਚ ਤੇ ਨਿਸ਼ਾਨ ਲਗਾ ਲਵਾਂਗੇ। ਇੱਥੋਂ ਥੋੜ੍ਹੀ ਜਿਹੀ ਖਲਾਈ ਦਿੰਦੇ ਦਿੰਦੇ ਹੋਏ ਆਪਾਂ ਬਾਂਹ ਦੀ ਕਾਟ ਪਾ ਦਿੰਦੇ ਹਾਂ ਇੱਦਾਂ ਕਰਕੇ। ਤੇ ਇੱਥੋਂ ਆਪਾਂ ਤੇ ਬਾਂਹ ਦੀ ਮੂਹਰੀ ਆਪਣੀ ਹੈਗੀ ਹੈਗੀ ਸੱਤ ਇੰਚ ਤੇ ਤੇ ਹਾਂਜੀ, ਇਹ ਆਪਾਂ ਮਾਰਜਨ ਲੈ ਲਿਆ ਤੇ ਇਹ ਆਪਣੀ ਹੈਗੀ ਹੈਗੀ ਸਿਲਾਈ ਵਾਲੀ, ਠੀਕ ਹੈ। ਤੇ ਹੁਣ ਆਪਾਂ ਇਹਨੂੰ ਕਟਿੰਗ ਕਰ ਦਾਂਗੇ। ਹਾਂਜੀ, ਇੱਕ ਆਪਣੇ ਕੋਲ ਟ੍ਰਿਕ ਆਈ ਹੈ ਵੀ ਜਿਨ੍ਹਾਂ ਭੈਣਾਂ ਨੂੰ ਬਾਂਹ ਦੀ ਕਾਟ ਪਾਉਣੀ ਔਖੀ ਲੱਗਦੀ ਹੈ, ਉਹਨਾਂ ਲਈ ਇੱਕ ਛੋਟੀ ਜਿਹੀ ਟ੍ਰਿਕ ਹੈ। ਜਿਵੇਂ ਕਿ ਆਪਣੇ ਇੱਥੇ ਨਿਸ਼ਾਨੀ ਲਗਾਈ ਸੀ, ਆਪਣਾ ਤਿਆਰ ਮੋਢਾ ਹੈਗਾ ਸਾਢੇ ਨੌ ਤੇ ਜਿਹੜਾ ਐਕਸਟਰਾ ਆਪਾਂ ਕੱਪੜਾ ਲਿੱਤਾ ਨਾ, ਉਹਨੂੰ ਆਪਣੇ ਮਤਲਬ ਕਿ ਹੇਠਲੇ ਵਾਲੇ ਕੱਪੜੇ ਦੇ ਉੱਪਰ ਸਾਢੇ ਨੌ ਦੇ ਉੱਪਰ ਇੱਦਾਂ ਰੱਖ ਕੇ ਇੱਦਾਂ ਸੈਟਿੰਗ ਕਰ ਲਓ ਕੱਪੜੇ ਨੂੰ ਤੇ ਇੱਥੋਂ ਚੁੱਕ ਕੇ ਕਾਟ ਪਾ ਲਓ। ਤੇ ਜਦੋਂ ਆਪਾਂ ਇਹਨੂੰ ਸੈੱਟ ਕਰਕੇ ਧਰਾਂਗੇ ਤੇ ਆਹ ਦੇਖੋ, ਆਪਣੀ ਬਾਜੂ ਦੀ ਕਾਟ ਬਿਲਕੁਲ ਸਹੀ ਪਈ ਹੈ। ਫਿਰ ਇਹਨੂੰ ਆਪਾਂ ਮਤਲਬ ਕਿ ਜੇ ਆਪਾਂ ਸਿਲਾਈ ਲਗਾ ਲਈ, ਜਦੋਂ ਆਪਾਂ ਸਿਲਾਈ ਲਗਾ ਲਈ ਫਿਟਿੰਗ ਦੀ, ਫਿਰ ਆਪਾਂ ਨੂੰ ਇਹ ਕਾਟ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਹਾਂਜੀ, ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ ਤੇ ਮੈਨੂੰ ਕਮੈਂਟ ਵਿੱਚ ਦੱਸੋ ਕਿ ਤੁਹਾਨੂੰ ਇਹ ਤਰੀਕਾ ਕਿੱਦਾਂ ਦਾ ਲੱਗਿਆ।